ਕਿ ਉਹਨਾਂ ਸਮਿਆਂ ਦੌਰਾਨ 2015-16 ਚ ਸਾਡੇ ਧਾਰਮਿਕ ਗ੍ਰੰਥਾਂ ਦੀ ਬੇਅਦਬੀ ਸ਼ੁਰੂ ਹੋ ਗਈ, ਕਿਉਂਕਿ 2015 ਚ ਬੀਟੀ ਕਾਟਨ ਦੇ ਉੱਤੇ ਪਿੰਕ ਮੱਖੀ ਦਾ ਹਮਲਾ ਹੋਇਆ ਸੀ, ਵਾਈਟ ਮੱਖੀ ਦਾ ਹਮਲਾ ਹੋਇਆ ਸੀ, ਨਰਮੇ ਦੀ ਫਸਲ ਤਬਾਹ ਹੋਈ ਸੀ, ਪੰਜਾਬ ਦਾ ਸਾਰਾ ਕਿਸਾਨ ਧਰਨਿਆਂ ਤੇ ਸੀ। ਉਹ ਸਾਰੇ ਧਰਨਿਆਂ ਦੇ ਕਿਸਾਨ ਦਾ ਧਿਆਨ ਹਟਾਉਣ ਦੇ ਲਈ ਇੱਕ ਨਵੀਂ ਚਾਲ ਚੱਲੀ ਗਈ ਔਰ ਉਸ ਸਮੇਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਬਰਗਾੜੀ ਦੇ ਵਿੱਚ, ਬਾਈਬਲ ਦੇ ਵਿੱਚ, ਬਹਿਬਲ ਕਲਾਂ ਦੇ ਵਿੱਚ। ਇਹ ਸਾਰਿਆਂ ਨੂੰ ਪਤਾ, ਪੰਜਾਬ ਪਤਾ ਕੀ ਕੀ ਹੋਇਆ। ਔਰ ਜਦੋਂ 17 ਦੀ ਇਲੈਕਸ਼ਨ ਹੋਈ, ਆਮ ਆਦਮੀ ਪਾਰਟੀ ਪਹਿਲੀ ਵਾਰ ਇਲੈਕਸ਼ਨ ਲੜ ਰਹੀ ਸੀ ਪੰਜਾਬ ਦੇ ਇਤਿਹਾਸ ਦੇ ਅੰਦਰ, ਔਰ ਪਹਿਲੀ ਵਾਰ ਇਲੈਕਸ਼ਨ ਲੜਦਿਆਂ ਆਮ ਆਦਮੀ ਪਾਰਟੀ ਆਪੋਜੀਸ਼ਨ ਚ ਆਈ, ਪਰ ਲੇਕਿਨ ਕਾਂਗਰਸ ਪਾਰਟੀ ਸੱਤਾ ਚ ਆਈ। ਕਿਉਂ? ਕਿਉਂਕਿ ਕੈਪਟਨ ਸਾਹਿਬ ਨੇ ਗੁਟਕਾ ਸਾਹਿਬ ਮੱਥੇ ਨੂੰ ਲਾ ਕੇ ਸਹੁੰ ਖਾਧੀ ਕਿ ਮੈਂ ਨਸ਼ੇ ਵੀ ਖਤਮ ਕਰੂੰਗਾ ਔਰ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਆ, ਉਹਨਾਂ ਨੂੰ ਆਪਣੇ ਰਾਜ ਸਜ਼ਾਵਾਂ ਵੀ ਦਵਾਊਂ। 5 ਸਾਲ Justice Ranjit Singh Commission, Justice Zora Singh Commission, ਵੱਡੇ ਵੱਡੇ ਤਮਾਮ ਕਮਿਸ਼ਨ ਬਿਠਾ ਦਿੱਤੇ ਗਏ, ਰਿਪੋਰਟਾਂ ਆ ਗਈਆਂ, ਵਿਧਾਨ ਸਭਾ ਡਿਸਕਸ਼ਨ ਹੋ ਗਿਆ, ਲੰਬੇ ਲੰਬੇ ਸੈਸ਼ਨ ਚਲੇ ਗਏ। ਮੇਰੇ ਯਾਦ ਆ, ਜਸਟਿਸ ਰਣਜੀਤ ਸਿੰਘ ਦੀ ਰਿਪੋਰਟ ਪੇਸ਼ ਹੁੰਦੀ ਆ ਔਰ ਸੈਸ਼ਨ ਚੱਲ ਰਿਹਾ ਹੈਗਾ ਔਰ ਕੈਪਟਨ ਸਾਹਿਬ ਦੀ ਬੜੀ ਥੰਪਿੰਗ ਹੋ ਰਹੀ ਆ ਕਿ ਬਹੁਤ ਅੱਛਾ ਕੀਤਾ, ਬੜੀ ਅੱਛੀ ਰਿਪੋਰਟ ਆਈ ਆ, ਹੁਣ ਦੋਸ਼ੀ ਬੜੀ ਜਲਦੀ ਸਲਾਖਾਂ ਦੇ ਪਿੱਛੇ ਜਾਣ। ਔਰ ਨੈਕਸਟ ਡੇ ਪੰਚਾਇਤ ਦੀ ਇਲੈਕਸ਼ਨ ਡਿਕਲੇਅਰ ਕਰਤੀ ਔਰ ਉਹ ਵਾਹ ਵਾਹ ਖੱਟ ਕੇ ਇਲੈਕਸ਼ਨ ਜਿਹੜੇ ਜਿੱਤ ਗਏ। ਮੈਂ ਹਿਸਟਰੀ ਇਸ ਕਰਕੇ ਰਿਪੀਟ ਕਰ ਰਿਹਾ ਪੋਲੀਟੀਕਲ ਕਿ ਕੀ ਕੀ ਉਹ ਲੋਕ ਕਰਦੇ ਰਹੇ। 5 ਸਾਲ ਬੀਤ ਗਏ। ਅਲਟੀਮੇਟਲੀ ਜਦੋਂ ਕਾਂਗਰਸ ਪਾਰਟੀ ਨੇ ਦੇਖਿਆ ਕਿ 4.5 ਸਾਲ ਲੰਘ ਗਏ, ਕੋਈ ਸਜ਼ਾਵਾਂ ਨਹੀਂ ਹੋਈਆਂ, ਚਲਾਨ ਤੱਕ ਪੇਸ਼ ਨਹੀਂ ਹੋਇਆ, ਕੋਈ ਵਿਅਕਤੀ ਦੀ ਗ੍ਰਿਫਤਾਰੀ ਤੱਕ ਨਹੀਂ ਹੋਈ, ਇਨਵੈਸਟੀਗੇਸ਼ਨ ਦੀ ਪ੍ਰੋਗਰੈਸ ਨਹੀਂ ਹੋਈ, ਬਲਕਿ ਇਨਵੈਸਟੀਗੇਸ਼ਨ ਆਫੀਸਰ ਕੰਟੀਨਿਊ ਦੋ ਤਿੰਨ ਇਨਵੈਸਟੀਗੇਸ਼ਨ ਆਫੀਸਰ ਬਦਲਦੇ ਗਏ, ਉਹਨਾਂ ਨੂੰ ਬਾਅਦ ਜਿਹੜਾ ਮਜਬੂਰਨ ਕਾਂਗਰਸ ਪਾਰਟੀ ਨੇ ਹਟਾਇਆ ਤੇ ਹਟਾਉਣ ਤੋਂ ਬਾਅਦ ਚੰਨੀ ਸਾਹਿਬ ਨੂੰ ਥੋੜੇ ਸਮੇਂ ਦਾ ਮੁੱਖ ਮੰਤਰੀ ਬਣਾਇਆ, ਕਿਉਂਕਿ ਲਾਚਾਰ ਵਿਅਕਤੀ ਕਰ ਨਹੀਂ ਸਕਦਾ ਕੁਝ। ਜਿਹਦੇ ਕੋਲ ਕੋਈ ਪਾਵਰ ਨਹੀਂ ਹੋਵੇ, ਉਹ ਵਿਅਕਤੀ ਕੁਝ ਨਹੀਂ ਕਰਦਾ। ਇੱਕ ਪਾਵਰਲੈਸ ਮੁੱਖ ਮੰਤਰੀ ਕਾਂਗਰਸ ਪਾਰਟੀ ਨੇ ਪੰਜਾਬ 'ਚ ਬਣਾਇਆ, ਜਿਹਦੇ ਕੋਲ ਆਪਣੀ ਕੋਈ ਪਾਵਰ ਨਹੀਂ ਸੀ। ਔਰ ਉਸੇ ਸਮੇਂ ਦੌਰਾਨ ਜੋ 2007 ਤੋਂ ਬਾਅਦ ਸਿਟੀ ਸੈਂਟਰ ਘੁਟਾਲੇ ਵਾਲਾ ਮਾਮਲਾ ਤੁਹਾਡੇ ਯਾਦ ਹੋਊਗਾ, ਉਹਦੀ ਵੀ ਕੈਂਸਲੇਸ਼ਨ ਰਿਪੋਰਟ ਮੂਵ ਹੁੰਦੀ ਆ, ਉਹ ਵੀ ਕੈਂਸਲੇਸ਼ਨ ਰਿਪੋਰਟ ਜਿਹੜੀ ਆ ਐਕਸੈਪਟ ਹੁੰਦੀ ਆ। ਇਹ ਸਾਰਾ ਕੁਝ ਪਿਛਲੇ, ਜੇ ਮੈਂ 2002 ਤੋਂ ਲੈ ਕੇ 2022 ਤੱਕ ਦਾ ਵਿਸ਼ਲੇਸ਼ਣ ਕਰਾਂ ਤਾਂ ਇਹ ਪੰਜਾਬ ਦੇ ਲੋਕਾਂ ਦੇ ਸਾਹਮਣੇ ਆ।